ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਨਾਲ ਮੈਂ ਸਰਬਜੀਤ ਕੌਰ। ਹੁਣ ਤੁਸੀਂ ਸੁਣੋਗੇ ਸੂਬੇ ਦੀ ਖਰਾਬ ਹਵਾ ਗੁਣਵੱਤਾ ਦੇ ਮਾੜੇ ਪ੍ਰਭਾਵ ਤੋਂ ਬਚਾਅ ਤੇ ਸਾਵਧਾਨੀਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਝੋਨੇ ਦੀ ਕਟਾਈ ਉਪਰੰਤ ਬਚੀ ਰਹਿੰਦ ਖੂੰਹਦ ਦੇ ਨਿਪਟਾਰੇ ਲਈ ਜਿੱਥੇ ਅਗਾਂਹਵਧੂ ਕਿਸਾਨਾਂ ਵੱਲੋਂ ਇਸ ਨੂੰ ਖੇਤਾਂ ਵਿੱਚ ਹੀ ਰਲਾਇਆ ਜਾ ਰਿਹਾ ਹੈ, ਉੱਥੇ ਬਹੁਤੇ ਕਿਸਾਨ ਅਜਿਹੀ ਪਹਿਲਕਦਮੀ ਕਰਨ ਦੀ ਬਜਾਏ ਪਰਾਲੀ ਨੂੰ ਅੱਗ ਲਾ ਕੇ ਸਾੜ ਰਹੇ ਨੇ। ਇਸ ਕਰਕੇ ਸਮੁੱਚੇ punjab ਵਿੱਚ ਪਰਾਲੀ ਦੇ ਧੂੰਏਂ ਨਾਲ ਹਵਾ ਦਾ ਪ੍ਰਦੂਸ਼ਣ ਵੱਧ ਗਿਆ ਹੈ। Punjab ਦੀਆਂ ਹੋਰ ਥਾਵਾਂ ਵਾਂਗ ਮੋਗਾ ਵਿੱਚ ਵੀ ਪੂਰਾ ਦਿਨ ਖਾਸ ਕਰ ਸ਼ਾਮ ਦੇ ਸਮੇਂ ਪਰਾਲੀ ਦੇ ਧੂੰਏਂ ਨਾਲ ਸੰਘਣੀ ਧੁੰਦ ਕਾਰਨ ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ। ਇਸ ਤਰ੍ਹਾਂ ਦੀ ਆਬੋ ਹਵਾ ਨਾਲ ਆਮ ਲੋਕਾਂ, ਖਾਸ ਕਰ ਬਜ਼ੁਰਗਾਂ ਤੇ ਬੱਚਿਆਂ ਨੂੰ ਖੰਘ, ਜ਼ੁਕਾਮ ਅਤੇ ਐਲਰਜੀ ਵਰਗੀਆਂ ਸਮੱਸਿਆਵਾਂ ਆ ਰਹੀਆਂ ਨੇ। ਇਸ ਕਾਰਨ ਹਸਪਤਾਲਾਂ ਵਿੱਚ ਅਜਿਹੇ ਬਜ਼ੁਰਗਾਂ ਦੀ ਗਿਣਤੀ ਵੱਧ ਗਈ ਹੈ ਜਿਨ੍ਹਾਂ ਨੂੰ ਸਾਹ ਦੀ ਮੁਸ਼ਕਲ ਨਾਲ ਜੂਝਣਾ ਪੈ ਰਿਹਾ ਹੈ। ਇਸ ਨਾਲ ਨਾ ਸਿਰਫ ਸਿਹਤ ਦਾ ਨੁਕਸਾਨ ਹੋ ਰਿਹਾ ਹੈ, ਸਗੋਂ ਮਹਿੰਗੀਆਂ ਸਿਹਤ ਸਹੂਲਤਾਂ ਕਾਰਨ ਲੋਕਾਂ ਨੂੰ ਆਰਥਿਕ ਤੌਰ ਤੇ ਵੀ ਮਾਰ ਪੈ ਰਹੀ ਹੈ। ਅਜਿਹੇ ਪ੍ਰਦੂਸ਼ਿਤ ਚੁਗਿਰਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਮੋਗਾ ਦੇ ਸਿਵਲ ਹਸਪਤਾਲ ਦੇ ਡਾਕਟਰ ਅੰਮ੍ਰਿਤਪਾਲ ਸ਼ਰਮਾ ਨੇ ਦੱਸਿਆ ਕਿ ਪ੍ਰਦੂਸ਼ਿਤ ਹਵਾ ਕਾਰਨ ਬੱਚਿਆਂ ਤੇ ਬਜ਼ੁਰਗਾਂ ਨੂੰ ਅੱਖਾਂ ਅਤੇ ਗਲੇ ਦੀਆਂ ਸਮੱਸਿਆਵਾਂ ਆ ਰਹੀਆਂ ਨੇ।
ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ ਪੋਲਿਊਸ਼ਨ। ਇਹਦੇ ਨਾਲ ਸਾਨੂੰ ਗੰਭੀਰ ਸਮੱਸਿਆਵਾਂ ਨਾਲ ਜੂਝਣਾ ਪੈ ਰਿਹਾ ਹੈ। ਖਾਸ ਕਰਕੇ ਨਵ ਜਨਮੇ ਬੱਚੇ, ਬਜ਼ੁਰਗ, ਇਹਨਾਂ ਨੂੰ ਬਹੁਤ ਜ਼ਿਆਦਾ ਤਕਲੀਫਾਂ ਵੱਧ ਰਹੀਆਂ ਨੇ। ਪੋਲਿਊਸ਼ਨ ਇੱਕ ਬਹੁਤ ਵੱਡੀ ਸਮੱਸਿਆ ਹੈ। ਇਹਨੂੰ ਜਾਂਚਣ ਦਾ ਪੈਮਾਨੇ ਨੂੰ ਆਪਾਂ ਏਅਰ ਕੁਆਲਿਟੀ ਇੰਡੈਕਸ ਕਹਿੰਦੇ ਨੇ। ਏਅਰ ਕੁਆਲਿਟੀ ਇੰਡੈਕਸ ਜਦੋਂ 150 ਤੋਂ ਉੱਪਰ ਜਾਂਦੀ ਹੈ, ਉਹਨੂੰ ਦੂਸ਼ਿਤ ਹਵਾ ਕੀਤਾ ਜਾਂਦਾ, ਜਿਹੜੀ ਸਾਹ ਲੈਣ ਦੇ ਕਾਬਿਲ ਨਹੀਂ ਮੰਨੀ ਜਾਂਦੀ। ਬਟ ਸਾਡਾ ਹਾਲ ਦੀ ਘੜੀ ਵਿੱਚ ਮੋਗੇ ਸ਼ਹਿਰ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ 350 400, ਯਾਨੀ ਬਿਲਕੁਲ ਹੀ ਜ਼ਹਿਰੀਲੀ ਹਵਾ ਹੈਗੀ ਹੈ। ਈਵਨ ਤੱਕ ਕਿ ਸਾਡੇ Chief Justice of India Doctor Chandrachud ਨੇ ਵੀ ਕਿਹਾ, "We are residing in a poisonous gaseous chamber", ਯਾਨੀ ਸਾਹ ਲੈਣਾ ਵੀ ਔਖਾ। ਉਹ ਕਹਿੰਦੇ ਕਿ ਮੈਂ ਸਵੇਰੇ 4:30 ਸੈਰ ਤੇ ਜਾਂਦਾ ਸੀ, ਹੁਣ ਮੈਂ ਉੱਥੇ ਵੀ ਨਹੀਂ ਜਾ ਪਾ ਰਿਹਾ, ਇੰਨੀ ਦੂਸ਼ਿਤ ਹਵਾ ਹੋ ਚੁੱਕੀ ਹੈ। ਹੁਣ ਇਸ ਟੌਪਿਕ ਤੇ ਆਪਾਂ ਗੱਲ ਕਰਦੇ ਹਾਂ। ਇਹਦੇ ਨਾਲ ਬੱਚਿਆਂ ਨੂੰ ਸਾਹ ਦੀ ਤਕਲੀਫ, ਬਜ਼ੁਰਗਾਂ ਨੂੰ ਸਾਹ ਦੀ ਤਕਲੀਫ, ਖੰਘ, ਖਾਂਸੀ, ਨਜ਼ਲਾ, ਬੰਦੇ ਨੂੰ ਵੈਂਟੀਲੇਟਰ ਤੇ ਵੀ ਸਾਹ ਦੇਣੇ ਪੈ ਜਾਂਦੇ ਨੇ। ਅੱਖਾਂ ਤੇ ਇਹਦਾ ਬਹੁਤ ਬੁਰਾ ਅਸਰ ਹੈ। ਅੱਖਾਂ 'ਚ ਲਾਲੀ, ਪਾਣੀ, ਖਾਰਿਸ਼ ਹੋਣਾ, ਇਹਨੂੰ ਕੰਜਕਟਿਵਾਈਟਿਸ ਕਹਿੰਦੇ ਨੇ। ਚਮੜੀ ਦਾ ਵੀ ਇਹਦਾ ਬਹੁਤ ਬੁਰਾ ਅਸਰ ਹੋ ਰਿਹਾ ਹੈ। ਚਮੜੀ ਦੇ ਡਰਾਈਨੈਸ, ਇਨਫੈਕਸ਼ਨ, ਦਰਾਰਾਂ ਆ ਰਹੀਆਂ, ਉਹਦੇ ਕਰਕੇ ਇਨਫੈਕਸ਼ਨ ਫੈਲ ਰਿਹਾ ਹੈ। ਆਹ 2 ਮਹੀਨੇ, 3 ਮਹੀਨੇ ਅਸੀਂ ਅੰਦਰ ਹੀ ਰਹਿਣਾ, ਬਾਹਰ ਨਹੀਂ ਜਾਣਾ ਹੈ।
ਇਸੇ ਤਰ੍ਹਾਂ ਮੋਗਾ ਦੇ ਇਲੈਕਟ੍ਰੋ ਹੋਮਿਓਪੈਥਿਕ ਮਾਹਿਰ ਡਾਕਟਰ ਜਗਤਾਰ ਸਿੰਘ ਸੇਖੋਂ ਨੇ ਵੀ ਧੂੰਏਂ ਤੋਂ ਬਚਾਅ ਲਈ ਬਿਨਾਂ ਵਜ੍ਹਾ ਬਾਹਰ ਜਾਣ ਤੋਂ ਗੁਰੇਜ਼ ਕਰਨ ਅਤੇ ਪਾਣੀ ਦੀ ਮਾਤਰਾ ਵਧਾਉਣ ਦੇ ਨਾਲ-ਨਾਲ ਮੂੰਹ ਤੇ ਮਾਸਕ ਲਾਉਣ ਦੀ ਅਪੀਲ ਕੀਤੀ।
ਕਿ ਅੱਜ ਜੋ ਸਮਾਂ ਚੱਲ ਰਿਹਾ ਹੈਗਾ ਧੁੰਦ ਤੇ ਧੂੰਏਂ ਦਾ, ਜਿਸ ਨਾਲ ਕਿ ਬੱਚਿਆਂ ਤੇ ਬਜ਼ੁਰਗਾਂ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ। ਸੋ ਬਿਨਾਂ ਲੋੜ ਤੋਂ ਬੱਚੇ ਤੇ ਬਜ਼ੁਰਗਾਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ ਔਰ ਖਾਸ ਕਰਕੇ ਬੱਚੇ ਤੇ ਬਜ਼ੁਰਗਾਂ ਦਾ ਖਿਆਲ ਰੱਖੋ। ਇਸ ਤੋਂ ਬਚਣ ਲਈ ਆਪਾਂ ਨੂੰ ਤਰਲ ਪਦਾਰਥ ਦਾ ਸੇਵਨ ਕਰਨਾ ਚਾਹੀਦਾ ਹੈ। ਉਹਦੇ ਵਿੱਚ ਆਪਾਂ ਨੂੰ ਗਰਮ ਚੀਜ਼ਾਂ ਲੈਣੀਆਂ ਚਾਹੀਦੀਆਂ, ਠੰਡੀਆਂ ਬਰਫ਼ ਵਾਲੀਆਂ ਜਾਂ ਫਰਿੱਜੀ ਚੀਜ਼ਾਂ ਦੀ ਵਰਤੋਂ ਨਾ ਕਰੋ।
Punjab ਤੇ ਮੋਹਾਲੀ 'ਚ ਜੇ ਕਹੀਏ ਤਾਂ ਦਿਨੋਂ ਦਿਨ ਹਵਾ 'ਚ ਪ੍ਰਦੂਸ਼ਣ ਕਣਾਂ ਕਰਕੇ AQI level ਭਾਵ ਪ੍ਰਦੂਸ਼ਿਤ ਕਣਾਂ ਦੀ ਮਾਤਰਾ ਦਾ ਪੱਧਰ ਵਧ ਰਿਹਾ ਹੈ। ਇਸ ਬਾਰੇ ਮੋਹਾਲੀ ਦੇ ਚਮੜੀ ਰੋਗ ਡਾਕਟਰ ਬੌਬੀ ਗੁਲਾਟੀ ਆਪਣੇ ਆਪ ਨੂੰ ਪ੍ਰਦੂਸ਼ਿਤ ਹਵਾ ਤੋਂ ਬਚਣ ਦੀ ਸਲਾਹ ਦੇ ਰਹੇ ਨੇ ਅਤੇ ਉਨ੍ਹਾਂ ਸਰੀਰ ਦੀ ਰੋਗਾਂ ਤੋਂ ਲੜਨ ਦੀ ਸਮਰੱਥਾ ਵਧਾਉਣ ਤੇ ਪੌਸ਼ਟਿਕ ਖੁਰਾਕ ਲੈਣ ਅਤੇ ਬਾਹਰ ਜਾਣ ਤੋਂ ਗੁਰੇਜ਼ ਕਰਨ ਜਾਂ ਮਾਸਕ ਦੀ ਵਰਤੋਂ ਕਰਕੇ ਆਪਣੇ ਆਪ ਨੂੰ ਬਚਾਉਣ ਦੀ ਵੀ ਸਲਾਹ ਦਿੱਤੀ ਹੈ।
ਆਮ ਆਦਮੀ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਖਾਸ ਤੌਰ ਤੇ ਜਿਹੜੇ ਅਸਥਮਾ ਵਗੈਰਾ ਜਾਂ ਹੋਰ ਸਾਹ ਦੀਆਂ ਬਿਮਾਰੀਆਂ ਤੋਂ ਪੀੜਤ ਹਨ, ਉਹਨਾਂ ਨੂੰ ਤਾਂ ਜਿਹੜਾ ਹੈ ਸਾਹ ਲੈਣਾ ਵੀ ਬਹੁਤ ਔਖਾ ਹੋ ਗਿਆ ਹੈ, ਵਿਗੜ ਰਹੀ ਹਨ। ਕਈਆਂ ਨੂੰ ਇਨਹੇਲਰ ਲੈਣਾ ਪੈ ਰਿਹਾ ਹੈ, ਕਈਆਂ ਨੂੰ ਸਟੀਮ ਲੈਣੀ ਪੈ ਰਹੀ ਹੈ। ਇਹਦੇ ਵਿੱਚ ਸਭ ਨੂੰ ਇਹੀ ਕਹਿਣਾ ਚਾਹਾਂਗੇ, ਜਿਹੜਾ ਸਮੋਗ ਹੈਗਾ, ਇਹਦੇ ਤੋਂ ਬਚਣ, ਸਾਰਿਆਂ ਨੂੰ ਇਸ ਬਾਰੇ ਉਹ ਕਰਨ ਵੀ ਜਿਹੜੀ ਪਰਾਲੀ ਜਲਾਉਣੀ ਹੈ ਜਾਂ ਹੋਰ ਕੁਝ ਹੈ, ਇਹ ਬਹੁਤ ਹੀ ਨੁਕਸਾਨਦੇਹ ਹੈ। ਕੁਝ ਐਲਰਜੀਜ਼ ਹੋਣ ਦੇ ਵੀ ਚਾਂਸਸ ਹੋ ਜਾਂਦੇ ਹੈ ਤੇ ਇਹਦਾ ਤਾਂ ਮੇਨ ਆਹ ਹੀ ਹੈ ਕਿ ਥੋੜਾ ਅੱਛੀ ਖੁਰਾਕ ਪਾਓ, ਪਾਣੀ ਖੂਬ ਸਾਰਾ ਪੀਓ, ਤੇ ਇਹੀ ਜੇ ਥੋੜਾ ਜਿਹਾ ਆਪਾਂ ਪਰਹੇਜ਼ ਕਰ ਲਾਂਗੇ ਤੇ ਆਪਾਂ ਪ੍ਰੋਬਲਮ ਤੋਂ ਬਚ ਸਕਦੇ ਹਾਂ।
ਇਸੇ ਤਰ੍ਹਾਂ ਹੋਰ ਜ਼ਿਲ੍ਹਿਆਂ ਦੇ ਮਾਹਰ ਡਾਕਟਰਾਂ ਨੇ ਵੀ ਇਸ ਬਾਬਤ ਆਪਣੇ ਵਿਚਾਰ ਸਾਂਝੇ ਕੀਤੇ।
ਡਾਕਟਰ ਹਿਮਾਂਸ਼ੂ ਗੁਪਤਾ, ਜ਼ਿਲ੍ਹਾ ਐਪੀਡੈਮੋਲੋਜਿਸਟ, ਫਰੀਦਕੋਟ ਸਿਵਲ ਸਰਜਨ ਦਫ਼ਤਰ ਤੋਂ ਗੱਲ ਕਰ ਰਿਹਾ। ਇਸ ਸਮੇਂ ਜੋ ਪੋਲਿਊਸ਼ਨ ਲੈਵਲ ਹੈ, ਉਹ ਸੁਬਹ ਜਿਹੜਾ ਉਹ ਫਰੀਦਕੋਟ ਦਾ ਬਹੁਤ ਹਾਈ ਹੈ, 400 ਦੇ ਆਸ-ਪਾਸ ਹੈ, ਜੋ ਕਿ ਮਨੁੱਖੀ ਸਿਹਤ ਲਈ ਬਹੁਤ ਹੀ ਮਾੜਾ ਹੈ। ਇਸ ਲਈ ਬਾਹਰ ਨਿਕਲ ਜਿਹੜਾ ਟਰੈਵਲ ਹੈ, ਅਵੋਇਡ ਕਰੋ, ਜਿਹੜਾ ਘਰ ਦੇ ਅੰਦਰ ਹੀ ਰਹੋ, ਸਾਫ਼ ਸੁਥਰਾ ਖਾਣਾ ਖਾਓ, ਪਾਣੀ ਪੀਓ ਵਾਰ-ਵਾਰ।
ਡਾਕਟਰ ਅਰਪਿਤ ਗੁਪਤਾ ਹੈ, ਮੈਂ General and Laparoscopic Surgeon, Civil Hospital Fazilka posted ਹਾਂ। ਜੇ ਘਰੇ ਕੋਈ ਬਜ਼ੁਰਗ ਪੇਸ਼ੈਂਟਸ ਹੈ, ਅਸਥਮਾ ਹੈ, ਤਾਂ ਏਅਰ ਪਿਊਰੀਫਾਇਰਸ ਦੀ ਵਰਤੋਂ ਕਰਨ, ਘਰਾਂ 'ਚ ਖਿੜਕੀਆਂ ਬੰਦ ਰੱਖਣ।
Doctor OP Virk, homeopathy medical officer, civil hospital Pathankot. ਬਦਲਦਾ ਮੌਸਮ ਸ਼ੁਰੂ ਹੋ ਰਿਹਾ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਖਾਂਸੀ, ਜ਼ੁਕਾਮ, ਬੁਖਾਰ, ਸਾਹ ਦੇ ਮਰੀਜ਼ ਜਿਹੜੇ ਆ ਬਹੁਤ ਜ਼ਿਆਦਾ ਵੱਧ ਰਹੇ। ਇਹਨਾਂ ਦਾ ਇਹੀ ਹੈ ਕਿ ਵੀ ਜਿੰਨੀ ਦੇਰ ਤੱਕ ਇਹਦੀ ਬਾਰਿਸ਼ ਨਹੀਂ ਹੁੰਦੀ, ਉਨੀ ਦੇਰ ਤੱਕ ਜਿਹੜਾ ਸਮੋਗ ਹੈ, ਉਹਦੇ ਕਰਕੇ ਸਾਰੀ ਦੀ ਸਾਰੀ ਚੀਜ਼ ਤੇ ਲੱਛਣ ਆ ਰਹੇ। ਜਦੋਂ ਵੀ ਖਾਂਸੀ, ਜ਼ੁਕਾਮ, ਬੁਖਾਰ ਦੀ ਪ੍ਰੋਬਲਮ ਆਉਂਦੀ ਹੈ, ਨੀਅਰ ਬਾਈ ਹਸਪੀਟਲ ਦੇ ਵਿੱਚ ਆਣ ਕੇ ਤੁਸੀਂ ਆਪਣਾ ਚੈੱਕਅਪ ਕਰਾ ਸਕਦੇ ਹੋ ਔਰ ਹੋਮੋਪੈਥੀ ਸਿਵਲ ਹਸਪੀਟਲ ਦੇ ਵਿੱਚ ਹੋਮੋਪੈਥੀ ਦਾ ਡਿਪਾਰਟਮੈਂਟ ਵੀ ਹੈ, ਉੱਥੇ ਆਣ ਕੇ ਹੋਮੋਪੈਥੀ ਦੀ ਮੈਡੀਸਨ ਵੀ ਲਈਆਂ ਜਾ ਸਕਦੀਆਂ।
ਇਸੇ ਤਰ੍ਹਾਂ ਟ੍ਰੈਫਿਕ ਸਿੱਖਿਆ ਸੈੱਲ ਦੇ ਇੰਚਾਰਜ ਕੇਵਲ ਸਿੰਘ ਭੇਖਾ ਨੇ ਧੂੰਏਂ ਕਾਰਨ ਪੈ ਰਹੀ ਧੁੰਦ ਤੋਂ ਬਚਾਅ ਲਈ ਆਮ ਲੋਕਾਂ ਨੂੰ ਸੜਕ ਤੇ ਜਾਂਦਿਆਂ ਮੋਬਾਈਲ ਫੋਨ ਨਾ ਵਰਤਣ ਅਤੇ ਸਕੂਲੀ ਵੈਨ ਦੇ ਡਰਾਈਵਰਾਂ ਨੂੰ ਸੁਚੇਤ ਹੋ ਕੇ ਗੱਡੀਆਂ ਚਲਾਉਣ ਦੀ ਅਪੀਲ ਕੀਤੀ ਤਾਂ ਜੋ ਸਕੂਲੀ ਵਿਦਿਆਰਥੀ ਸੁਰੱਖਿਅਤ ਘਰਾਂ ਨੂੰ ਪਰਤ ਸਕਣ।
ਸਾਰੇ punjab ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਾਈ ਜੀ, ਧੁੰਦ ਦਾ ਮੌਸਮ ਆ ਗਿਆ ਹੈ। ਅੱਜ ਮੈਂ ਜਦੋਂ ਪਿੰਡੋਂ ਆਇਆ, ਬਹੁਤ ਜ਼ਿਆਦੀ ਔਰ ਬਹੁਤ ਸੰਘਣੀ ਧੁੰਦ ਸੀ। ਹਾਲਾਂਕਿ ਮੇਰਾ 15 ਕੁ ਮਿੰਟ 18 ਦਾ ਰਾਹ ਹੈ, ਜਿਹੜਾ ਕਿ ਮੈਂ ਤਕਰੀਬਨ 45 ਮਿੰਟ ਵਿੱਚ ਕਵਰ ਕੀਤਾ। ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਖਾਸ ਤੌਰ ਤੇ ਸਕੂਲ ਵੈਨ ਦੇ ਡਰਾਈਵਰਾਂ ਨੂੰ ਤੇ ਜਿਹੜੀਆਂ ਮਿੰਨੀ ਬੱਸਾਂ ਆਉਂਦੀਆਂ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ, ਕਿਉਂਕਿ ਤੁਹਾਡੀਆਂ ਲਿੰਕ ਰੋਡ ਹੈ, ਪਲੀਜ਼ ਬੜੇ ਧਿਆਨ ਨਾਲ ਚੱਲਣਾ ਹੈ, ਬੜੇ ਸਲੋ ਆਉਣਾ ਹੈ। ਧੁੰਦ ਵਾਲੀਆਂ ਯੈਲੋ ਲਾਈਟਾਂ ਬਹੁਤ ਜ਼ਰੂਰੀ ਹੈ, ਉਹ ਲਵਾ ਲਓ। ਇੱਕ ਥੋੜੀ ਜਿਹੀ ਕੀ ਜ਼ਿਆਦਾ ਹੋਰ ਵੀ ਪ੍ਰੋਬਲਮ ਆ ਰਹੀ ਹੈ, ਕਈ ਕਿਸਾਨ ਭਰਾ ਆਪਣੀਆਂ ਟਰਾਲੀਆਂ ਲੈ ਕੇ ਝੋਨੇ ਵਾਲੀਆਂ ਜਾ ਰਹੇ ਨੇ, ਉਹ ਜੱਜਮੈਂਟ ਨਹੀਂ ਹੁੰਦੀ। ਦੂਸਰੀ ਬੇਨਤੀ ਇਹ ਹੈ ਕਿ ਨਾਲ ਹੀ ਕਿਸਾਨ ਵੀਰਾਂ ਨੇ ਆਪਦੀ ਬਿਜਾਈ ਸ਼ੁਰੂ ਕਰਤੀ ਹੈ, ਕਿਉਂਕਿ ਲਿੰਕ ਰੋਡਾਂ ਤੇ ਜ਼ਿਆਦਾ ਟਰੈਕਟਰ ਆਉਂਦੇ, ਆਪਣੇ ਟਰੈਕਟਰ ਦੇ ਮਗਰ ਹੈਪੀ ਸੀਡਰ ਪਾਇਆ ਹੁੰਦਾ ਜਾਂ ਤਵੀਆਂ ਪਾਈਆਂ ਹੁੰਦੀਆਂ ਜਾਂ ਫਿਰ ਜ਼ੀਰੋ ਡਰਿਲ ਮਸ਼ੀਨ ਪਾਈ ਹੁੰਦੀ ਹੈ। ਵਹੀਕਲ ਚਲਾਉਂਦੇ ਸਮੇਂ ਹਮੇਸ਼ਾ ਡਰਾਈਵ ਵਿੱਚ ਧਿਆਨ ਦਿਓ।
ਉੱਥੇ ਹੀ ਸੜਕਾਂ ਤੇ ਵਿਜ਼ਿਬਿਲਿਟੀ ਨਾ ਮਾਤਰ ਹੋਣ ਕਰਕੇ ਹਾਦਸੇ ਵਧਣ ਦੇ ਖਦਸ਼ੇ ਕਾਰਨ ਮੋਹਾਲੀ ਦੇ ਟ੍ਰੈਫਿਕ ਸਿਖਲਾਈ ਇੰਚਾਰਜ ASI ਜਨਕ ਰਾਜ ਨੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਕਿਹਾ।
ਪਹਿਲਾਂ ਤਾਂ ਅਸੀਂ ਇਸ ਵਿਸ਼ੇ ਤੇ ਪਹਿਲਾਂ ਹੀ ਕੰਮਕਾਰ ਕਰ ਰਹੇ ਹਾਂ ਸਰ, ਕਿ ਅਸੀਂ ਟ੍ਰੈਫਿਕ ਨਿਯਮਾਂ ਬਾਰੇ ਜ਼ਿਲ੍ਹਾ ਭਰ ਦੇ ਸਕੂਲਾਂ ਕਾਲਜਾਂ ਵਿੱਚ, ਟਰੱਕ ਯੂਨੀਅਨ 'ਚ, ਆਟੋ ਰਿਕਸ਼ਾ ਯੂਨੀਅਨਾਂ 'ਚ, ਪਿੰਡਾਂ ਤੇ ਸ਼ਹਿਰਾਂ ਵਿੱਚ ਜਾ ਕੇ ਆਮ ਪਬਲਿਕ ਅਤੇ ਸਕੂਲੀ ਬੱਚਿਆਂ ਨੂੰ ਜਿਹੜਾ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ। ਦਿਨ ਪ੍ਰਤੀ ਦਿਨ ਜਿਹੜੇ ਸੜਕੀ ਹਾਦਸੇ ਵੱਧ ਰਹੇ ਆ ਔਰ ਲੋਕਾਂ ਦੇ ਵਿੱਚ ਜਿਹੜੀ ਸਹਿਣਸ਼ੀਲਤਾ ਉਹ ਘਟਦੀ ਜਾ ਰਹੀ। ਸੜਕ ਤੇ ਇੱਕ ਦੂਜੇ ਦੇ ਨਾਲ ਜਿਹੜੀ ਆਪਾਂ ਰੇਸਾਂ ਲਾਉਂਦੇ ਹਾਂ, ਆਪ ਸਭ ਨੂੰ ਇਸ ਮੈਸੇਜ ਰਾਹੀਂ ਅਪੀਲ ਹੈ ਕਿ ਜੋ ਟ੍ਰੈਫਿਕ ਦੇ ਨਿਯਮ ਹੈ ਉਹਨਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਅਸੀਂ ਸਕੂਲਾਂ ਕਾਲਜਾਂ ਦੇ ਨਾਲ ਨਾਲ ਜਿਹੜੇ ਬੱਚਿਆਂ ਦੇ ਪੇਰੈਂਟਸ ਨੂੰ ਵੀ ਜਾਗਰੂਕ ਕਰਦੇ ਹਾਂ। ਜ਼ਿਆਦਾਤਰ ਜਿਹੜੇ ਬੱਚੇ ਪੇਰੈਂਟਸ, ਜਿਸ ਤਰ੍ਹਾਂ ਆਪ ਨੂੰ ਦੱਸਿਆ ਜਾਏ ਕਿ ਬੱਚੇ ਜਿਹੜੇ ਸਕੂਲ ਦੇ ਵਿੱਚ ਹੈ 5-6 ਘੰਟੇ ਰਹਿੰਦਾ ਤੇ ਮਾਂ-ਬਾਪ ਕੋਲ ਰਹਿੰਦਾ 18 ਘੰਟੇ। ਹੁਣ ਅਸੀਂ ਬੱਚਿਆਂ ਨੂੰ ਅੰਦਰ ਸਿਖਾਉਂਦੇ ਹਾਂ, ਬੇਟਾ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਅਧਿਆਪਕ ਸਾਹਿਬਾਨ ਸਿਖਾਉਂਦੇ ਆ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਜਦੋਂ ਪੇਰੈਂਟਸ ਬਾਹਰ ਲੈਣ ਵਾਸਤੇ ਆਉਂਦੇ ਆ ਜਾਂ ਸਕੂਲ ਛੱਡ ਕੇ ਜਾਂਦੇ ਆ, ਉਹ ਖੁਦ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਸੋ ਆਪ ਸਭ ਨੂੰ ਅਪੀਲ ਹੈ ਕਿ ਬਾਕੀ ਜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਂਗੇ ਤਾਂ ਸਾਡੇ ਗਾਂਹ ਬੱਚੇ ਵੀ ਕਰਨਗੇ।
ਅਤੇ ਇਸੇ ਤਰ੍ਹਾਂ ਫਰੀਦਕੋਟ ਤੋਂ ਟ੍ਰੈਫਿਕ ਅਧਿਕਾਰੀਆਂ ਨੇ ਕਿਹਾ ਕਿ
ਮੈਂ ਸਬ ਇੰਸਪੈਕਟਰ ਵਕੀਲ ਸਿੰਘ, ਇੰਚਾਰਜ ਜ਼ਿਲ੍ਹਾ ਟ੍ਰੈਫਿਕ ਫਰੀਦਕੋਟ। ਅੱਜ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਆਪ ਜੀ ਲੋਕਾਂ ਨੂੰ ਅਪੀਲ ਕਰ ਰਿਹਾ, ਜਿਹੜੇ ਵੀ ਸੜਕ ਤੇ ਵਾਹਨ ਲੈ ਕੇ ਆਉਂਦੇ ਹੋ, ਹੈਵੀ ਵਹੀਕਲ ਆ, ਲਾਈਟ ਵਹੀਕਲ ਆ, ਬਾਈਕ ਵਗੈਰਾ, ਕਿਉਂਕਿ ਅੱਜ ਧੁੰਦ ਪੈਣ ਕਾਰਨ, ਮੌਸਮ ਦੀ ਖਰਾਬੀ ਕਾਰਨ ਵਿਜੀਬਿਲਟੀ ਘਟੀ ਹੋਈ ਹੈ। ਜਿਹੜੇ ਆਪਣੇ ਬਾਈਕ ਆ ਜਾਂ ਜਿਸ ਤੇ ਵੀ ਤੁਸੀਂ ਸਾਧਨ ਤੇ ਸਵਾਰ ਆ, ਉਹ ਲਿਮਿਟ ਸਪੀਡ ਦੇ ਵਿੱਚ ਚਲਾਓ। ਉਹਦੀਆਂ ਫੋਗ ਲਾਈਟਾਂ, ਉਹਦੀ ਪਾਰਕ ਲਾਈਟਾਂ ਛੱਡ ਕੇ ਰੱਖੋ।
Daljit Sharma, professor physical education, Gandhi College Kotkapura ਤੋਂ। ਜਦੋਂ ਧੁੰਦ ਪਹਿਲੀ ਪਹਿਲੀ ਧੁੰਦ ਪੈਂਦੀ ਹੈ, ਉਦੋਂ ਜਿਹੜਾ ਅੱਖਾਂ ਦਾ ਰਟੀਨਾ ਸੈੱਟ ਨਹੀਂ ਹੋਇਆ ਹੁੰਦਾ ਉਸ ਦੇ ਅਕੋਰਡਿੰਗ, ਇਸ ਕਰਕੇ ਬਚਾਅ ਬਹੁਤ ਜ਼ਰੂਰੀ ਹੈ। ਬੱਸਾਂ ਵਾਲਿਆਂ ਨੂੰ, ਕਾਰਾਂ ਵਾਲਿਆਂ ਨੂੰ ਜਿਹੜੀ ਰਿਕੁਐਸਟ ਹੈ ਵੀ ਆਪਦੀ ਦੂਰੀ ਬਣਾ ਕੇ ਚੱਲਣ ਅਤੇ ਬਿਨਾਂ ਕੰਮ ਤੋਂ ਬਾਹਰ ਨਾ ਨਿਕਲਣ।
ਆਮ ਲੋਕਾਂ ਨੇ ਵੀ ਪ੍ਰਦੂਸ਼ਣ ਕਾਰਨ ਪੈਦਾ ਹੋ ਰਹੀ ਸਥਿਤੀ ਕਰਕੇ ਰੋਜ਼ਾਨਾ ਦੇ ਜੀਵਨ 'ਚ ਆ ਰਹੀਆਂ ਪਰੇਸ਼ਾਨੀਆਂ ਸਾਂਝੀਆਂ ਕੀਤੀਆਂ।
ਮੇਰਾ ਨਾਮ ਗੁਰਦੇਵ ਸਿੰਘ, ਪਠਾਨਕੋਟ ਤੋਂ ਮੈਂ ਬੋਲ ਰਿਹਾ ਜੀ। ਪਿਛਲੇ 3-4 ਦਿਨਾਂ ਤੋਂ ਪਠਾਨਕੋਟ ਦੇ ਆਸ-ਪਾਸ ਧੁੰਦ ਕਾਫੀ ਜਿਹੜੀ ਆ ਚੱਲ ਰਹੀ ਆ, ਪਰ ਅੱਜ ਸਵੇਰੇ ਜਿਹੜੀ ਧੁੰਦ ਜਿਹੜੀ ਬਹੁਤ ਜ਼ਿਆਦਾ ਘਣੀ ਚਾਦਰ ਜਿਹੜੀ ਉਹ ਫੈਲ ਗਈ ਸੀ। ਰੋਡ ਤੇ ਵੇਖਿਆ ਸੀ, ਰੋਡ ਤੇ ਵਿਜ਼ੀਬਿਲਟੀ ਜਿਹੜੀ ਬਹੁਤ ਜ਼ਿਆਦਾ ਘਟ ਗਈ ਸੀ। ਅਸੀਂ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤਕਰੀਬਨ ਲੋਕਾਂ ਨੂੰ ਜਿਹੜੇ ਦਿਨ ਦੇ ਟਾਈਮ ਵੀ ਆਪਣੀ ਲਾਈਟਾਂ ਜਗਾ ਕੇ ਸਫ਼ਰ ਕਰਨਾ ਪੈ ਰਿਹਾ ਸੀ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਦੇਖ ਸੁਣ ਕੇ ਸਫ਼ਰ ਕਰੋ, ਕੋਈ ਇਹੋ ਜਿਹੇ ਮੌਸਮ ਦੇ ਵਿੱਚ ਦੁਰਘਟਨਾਵਾਂ ਹੋਣ ਦੇ ਚਾਂਸ ਬਹੁਤ ਵੱਧ ਜਾਂਦੇ ਨੇ।
ਮੈਂ engineer Davinder Singh, data scientist from Kotkapura. ਤੇ ਜਦੋਂ ਜ਼ਰੂਰੀ ਹੋਵੇ ਉਦੋਂ ਹੀ ਘਰੋਂ ਬਾਹਰ ਨਿਕਲੋ। ਅਗਰ ਵਾਕਿੰਗ ਡਿਸਟੈਂਸ ਤੇ ਜਾਣਾ ਹੈ ਤਾਂ ਕੋਸ਼ਿਸ਼ ਕਰੋ ਪੈਦਲ ਹੀ ਜਾਓ, ਇਸ ਨਾਲ ਟ੍ਰੈਫਿਕ ਵੀ ਘੱਟ ਹੋਊਗਾ ਤੇ ਘਰੋਂ ਬਾਹਰ ਨਿਕਲਦੇ ਸਮੇਂ ਮਾਸਕ ਜ਼ਰੂਰ ਪਹਿਨੋ।
Khushboo Randev, student of masters in English. ਹੁਣ ਜਿੱਦਾਂ ਸਰਦੀ ਸਟਾਰਟ ਹੋ ਰਹੀ ਹੈ ਤਾਂ ਫੌਗ ਵੀ ਵੱਧ ਰਹੀ ਹੈ। ਗੱਡੀਆਂ ਤੇ ਰਿਫਲੈਕਟਰ ਲਾਈਟ ਜ਼ਰੂਰ ਲਗਾਓ ਤਾਂ ਕਿ ਅਗਲੇ ਪਿਛਲੇ ਬੰਦੇ ਨੂੰ ਗੱਡੀ ਦੇਖਣ ਵਿੱਚ ਆਸਾਨੀ ਹੋਵੇ, so that any accident can be avoided.
ਅੱਜ ਦੇ ਪ੍ਰੋਗਰਾਮ ਵਿੱਚ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਮੋਹਾਲੀ ਤੋਂ ਮਨੋਜ ਗਿਰਧਰ, ਫਾਜ਼ਿਲਕਾ ਤੋਂ ਜੈਲੇਸ਼ ਠਠਈ ਅਤੇ ਪਠਾਨਕੋਟ ਤੋਂ ਰਜਨੀਸ਼ ਕੁਮਾਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਹੋਰ ਵਿਸ਼ਿਆਂ ਤੇ ਹੋਏਗੀ ਮੁਲਾਕਾਤ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।